ਵੇਖ ਫਰੀਦਾ, ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ, ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਤੇ ਨਾ ਕਰ ਬੰਦਿਆ ਮੇਰੀ ਮੇਰੀ, ਨਾ ਕਰ ਬੰਦਿਆ ਮੇਰੀ ਮੇਰੀ, ਤੇ ਨਾ ਇਹ ਬੰਦਿਆ ਤੇਰੀ, ਤੇ ਨਾ ਇਹ ਮੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਗਈ ਢੇਰੀ। ਤੇ ਨਾ ਕਰ ਇੱਥੇ ਤੂੰ ਹੇਰਾ ਫੇਰੀ, ਮਿੱਟੀ ਨਾਲ ਨਾ ਧੋਖਾ ਕਰ ਤੂੰ। ਤੂੰ ਵੀ ਮਿੱਟੀ, ਮੈਂ ਵੀ ਮਿੱਟੀ, ਜਾਤ ਪਾਤ ਦੀ ਗੱਲ ਨਾ ਕਰ ਤੂੰ। ਓਏ ਜਾਤ ਵੀ ਮਿੱਟੀ, ਪਾਤ ਵੀ ਮਿੱਟੀ, ਤੇ ਜਾਤ ਸਿਰਫ ਖੁਦਾ ਦੀ ਉੱਚੀ, ਬਾਕੀ ਸਭ ਕੁਝ ਮਿੱਟੀ ਮਿੱਟੀ, ਬਾਕੀ ਸਭ ਕੁਝ ਮਿੱਟੀ ਮਿੱਟੀ। ਪਰਦੇਸ ਗਿਓਂ ਤੇ ਪਰਦੇਸੀ ਹੋਇਓ, ਤੇਰੀਆਂ ਨਿਤ ਵਤਨਾਂ ਵੱਲ ਲੋੜਾਂ, ਤੇ ਕਮਲੀ ਕਰਕੇ ਛੱਡ ਦਿੱਤਾ ਈ, ਤੇ ਮੈਂ ਬੈਠੀ ਕੱਖ ਗਲੀਆਂ ਤੇ ਰੋਲਾਂ। ਗੁਲਾਮ ਫਰੀਦਾ, ਮੈਂ ਤੇ ਦੋਜ਼ਖ ਸੜ ਜਾਵਾਂ, ਜੇ ਮੁਖ ਮਾਹੀ ਵੱਲੋਂ ਮੋੜਾਂ, ਜੇ ਮੁਖ ਮਾਹੀ ਵੱਲੋਂ ਮੋੜਾਂ। ਤੇ ਬਾਤਾਂ ਪਾਵਾਂ, ਕਾਗ ਉਡਾਵਾਂ, ਸੋਚਾਂ ਮੱਥੇ ਹੱਥ ਧਰ ਕੇ, ਖੈਰ ਹੋਵੇ ਤੇ ਮੇਰਾ ਦਿਲ ਵੀ ਡੋਲੇ, ਤੇ ਨਾਲੇ ਕੱਲ੍ਹ ਦੀ ਅੱਖ ਵੀ ਫੜਕੇ। ਅੱਖੀਆਂ ਨੀਂਦ ਨਾ ਮਾਣਨ ਸਈਓ, ਪਈਆਂ ਰੋਵਣ ਹਉਕੇ ਭਰ ਕੇ। ਤੇ ਈਦ ਆਈ, ਮੇਰਾ ਯਾਰ ਨਹੀਂ ਆਇਆ, ਉਹ ਰੱਬਾ ਖੈਰ ਹੋਵੇ ਉਹਦੇ ਦਮ ਦੀ। ਹਾਰ ਸ਼ਿੰਗਾਰ ਮੈਨੂੰ ਚੰਗਾ ਨਹੀਂ ਲੱਗਦਾ, ਤੇ ਕਿਸੇ ਚੀਜ਼ ਤੇ ਨਜ਼ਰ ਨਹੀਂ ਜੰਮਦੀ। ਤੇ ਖੁਸ਼ੀਆਂ ਵਾਲੇ ਲੋਕੀ ਈਦ ਮਨਾਵਣ, ਖੁਸ਼ੀਆਂ ਵਾਲੇ ਲੋਕੀ ਈਦ ਮਨਾਵਣ, ਤੇ ਮੈਂ ਰਾਤ ਗੁਜ਼ਾਰਾਂ ਗਮ ਦੀ। ਯਾਰ ਫਰੀਦਾ, ਮੇਰੇ ਸੋਹਣੇ ਮਾਹੀ ਬਾਝੋਂ, ਹਾਏ ਮੇਰੀ ਈਦ ਨਹੀਂ ਕਿਸੇ ਕੰਮ ਦੀ, ਉਹ ਮੇਰੀ ਈਦ ਨਹੀਂ ਕਿਸੇ ਕੰਮ ਦੀ। ਤੇ ਆ ਕਾਵਾਂ ਤੈਨੂੰ ਚੂਰੀਆਂ ਪਾਵਾਂ, ਕਦੀ ਸਾਡੇ ਵੀ ਬਹਿ ਬਨੇਰੇ, ਤੇ ਦੇ ਪੈਗਾਮ ਕੋਈ ਸੱਜਣਾ ਵਾਲਾ, ਵੇ ਮੈਂ ਸ਼ਗਨ ਮਨਾਵਾਂ ਤੇਰੇ। ਆ ਕੇ ਬੈਠ ਬਨੇਰੇ ਸਾਡੇ, ਸ਼ਾਇਦ ਆ ਜਾਣ ਸੱਜਣ ਮੇਰੇ। ਤੇ ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਾਂ ਮੈਂ ਸ਼ਾਮ ਸਵੇਰੇ, ਰਾਹ ਤੱਕਾਂ ਮੈਂ ਸ਼ਾਮ ਸਵੇਰੇ। ਚੜ੍ਹ ਫਰੀਦਾ ਕੋਠੇ ਉੱਤੇ, ਵੇਖ ਕਰ ਕਰ ਲੱਗੀ ਅੱਗ, ਤੂੰ ਸਮਝਿਆ ਮੈਂ ਦੁਖੀ ਆਂ, ਇੱਥੇ ਤਾਂ ਦੁਖੀ ਸਾਰਾ ਜੱਗ, ਇੱਥੇ ਤਾਂ ਦੁਖੀ ਸਾਰਾ ਜੱਗ। ਫਰੀਦਾ ਚੇਤੋ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੇ ਗਿਰੀਵਾਨ ਮੈਂ ਸਿਰ ਨੀਵਾਂ ਕਰਕੇ ਦੇਖ। ਤੇ ਬੁੱਲ੍ਹਿਆ ਚਾਦਰ ਮੈਲੀ ਸਾਬਣ ਥੋੜਾ, ਬੈਠ ਕਿਨਾਰੇ ਧੋਵਾਂਗੇ, ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵਾਂਗੇ ਫਿਰ ਰੋਵਾਂਗੇ, ਧੋਵਾਂਗੇ ਫਿਰ ਰੋਵਾਂਗੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।